ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਨਾਲ ਗੂੜੀਆਂ ਮੁਹੱਬਤਾਂ ਪਾ ਲੈ, ਨਾਲ ਗੂੜੀਆਂ ਮੁਹੱਬਤਾਂ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਦੱਸ ਰੂਹੇ ਮੇਰੀ ਨੀ ਕਦੋਂ ਦੀ ਤੂੰ ਭਟਕੇ, ਬਹੁਤ ਨੀ 84 ਵਾਲੇ ਲੱਗੇ ਤੈਨੂੰ ਝਟਕੇ। ਦੱਸ ਰੂਹੇ ਮੇਰੀ ਨੀ ਕਦੋਂ ਦੀ ਤੂੰ ਭਟਕੇ, ਬਹੁਤ ਨੀ 84 ਵਾਲੇ ਲੱਗੇ ਤੈਨੂੰ ਝਟਕੇ। ਕੋਈ ਐਸੀ ਜੁਗਤ ਬਣਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਬਹੁਤ ਸਮਾਂ ਬੀਤ ਗਿਆ ਫਿਰਦੀ ਅਵਾਰਾ ਤੂੰ, ਫਸ ਗਈ ਘੁੰਮਣ ਘੇਰੀ ਲੱਭੇ ਨਾ ਕਿਨਾਰਾ ਤੂੰ। ਬਹੁਤ ਸਮਾਂ ਬੀਤ ਗਿਆ ਫਿਰਦੀ ਅਵਾਰਾ ਤੂੰ, ਫਸ ਗਈ ਘੁੰਮਣ ਘੇਰੀ ਲੱਭੇ ਨਾ ਕਿਨਾਰਾ। ਨੀ ਤੂੰ ਧਿਆਨ ਚਰਨਾਂ ਦਾ ਲਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਜੇ ਮਧੂਸੂਦਨ ਦੀ ਓਟ ਨਾ ਤਕਾਵੇਂਗੀ, ਪ੍ਰੀਤਮ ਦੇ ਵਾਂਗ ਕਦੇ ਬੜਾ ਪਛਤਾਵੇਂਗੀ। ਜੇ ਮਧੂਸੂਦਨ ਦੀ ਓਟ ਨਾ ਤਕਾਵੇਂਗੀ, ਪ੍ਰੀਤਮ ਦੇ ਵਾਂਗ ਕਦੇ ਬੜਾ ਪਛਤਾਵੇਂਗੀ। ਯਾਰੀ ਨਾਲ ਹੰਸਾਂ ਦੇ ਲਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਇੱਕ ਬੇਨਤੀ ਹੋਰ ਕਰ ਦੇਵਾਂ ਸਾਧ ਸੰਗਤ ਜੀ, ਸੰਤ ਕਿਸੇ ਭੇਖ ਦਾ ਨਾਮ ਨਹੀਂ ਹੈ। ਮੈਂ ਬਾਰ-ਬਾਰ ਬੇਨਤੀ ਕਰਾਂ, ਸੰਤ ਕਿਸੇ ਭੇਖ ਦਾ ਨਾਮ ਨਹੀਂ ਹੈ ਕਿ ਕੋਈ ਲਾਲ, ਪੀਲਾ, ਹਰਾ, ਨੀਲਾ ਚੋਲਾ ਪਾ ਲਿਆ ਤੇ ਉਹ ਸੰਤ ਬਣ ਗਿਆ। ਨਹੀਂ, ਸੰਤ ਇੱਕ ਕਰਨੀ ਦਾ ਨਾਮ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਉਹ ਸਾਧ ਸੰਗਤ, ਸਰੀਰ ਨੂੰ ਤਸੀਹੇ ਦਿੱਤੇ ਜਾ ਰਹੇ ਨੇ। ਸਰੀਰ ਤਸੀਹੇ ਝੱਲ ਝੱਲ ਕੇ ਖਤਮ ਹੋ ਗਿਆ ਔਰ ਉਸ ਸਮੇਂ ਦੀ ਉਹ ਹਕੂਮਤ ਨੇ ਜਾਂ ਉਹ ਤਸੀਹੇ ਦੇਣ ਵਾਲਿਆਂ ਨੇ ਐਉਂ ਸਮਝਿਆ ਕਿ ਅਸੀਂ ਗੁਰੂ ਅਰਜਨ ਨੂੰ ਖਤਮ ਕਰ ਦਿੱਤਾ, ਜਦ ਕਿ ਗੁਰੂ ਅਰਜਨ ਸਰੀਰ ਰੂਪੀ ਥੋੜੀ ਸਨ। ਗੁਰੂ ਅਰਜਨ ਸ਼ਬਦ ਪ੍ਰਕਾਸ਼ ਰੂਪ ਸਨ। ਗੁਰੂ ਅਰਜਨ ਜਗਤ ਤੇ ਆਏ ਜ਼ਰੂਰ, ਪਰ ਗਏ ਨਹੀਂ ਹਨ। ਗੁਰੂ ਅਰਜਨ ਤੇ ਅੱਜ ਵੀ ਬਿਰਾਜਮਾਨ ਹਨ, ਅੱਜ ਵੀ ਜੀਂਦੇ ਹਨ, ਅੱਜ ਵੀ ਖੜੇ ਹਨ। ਉਹ ਕਿੱਥੇ ਚਲੇ ਗਏ? ਉਹ ਤਾਂ ਸੁਤੇ ਸਿੱਧ ਉਸ ਪ੍ਰਕਾਸ਼ ਦੇ ਵਿੱਚ ਰਲ ਕੇ ਉਸ ਪ੍ਰਕਾਸ਼ ਦਾ ਰੂਪ ਬਣ ਗਏ ਔਰ ਉਹ ਪ੍ਰਕਾਸ਼ ਰੂਪ ਅੱਜ ਵੀ ਸਾਡੇ ਕੋਲ ਹਨ, ਕਿਤੇ ਗਏ ਥੋੜੀ ਨੇ। ਸਾਧ ਸੰਗਤ ਜੀ, ਇਸ ਪ੍ਰਕਾਰ ਸੰਤ ਜਿਹੜਾ ਹੁੰਦਾ ਹੈ, ਸਰੀਰ ਰੂਪੀ ਨਹੀਂ ਹੁੰਦਾ। ਸੰਤ ਦਾ ਅੰਦਰ ਦਾ ਗਿਆਨ ਸਰੂਪ ਜਿਹੜਾ, ਉਹ ਸੰਤ ਹੁੰਦਾ ਹੈ। ਸੰਤ ਦਾ ਹਿਰਦਾ ਜਿਹੜਾ ਨਾਮ ਦੇ ਨਾਲ ਰੰਗਿਆ ਹੁੰਦਾ ਹੈ, ਜਿਹਦੀ ਕਰਨੀ ਦੇ ਵਿੱਚ ਨਾਮ ਹੁੰਦਾ ਹੈ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਇਹ ਸੰਤ ਦਾ ਸਰੂਪ ਹੁੰਦਾ ਹੈ। ਸੰਤ ਸਦਾ ਹੀ ਉੱਠਦਾ, ਬਹਿੰਦਾ, ਤੁਰਿਆ ਫਿਰਦਾ, ਖਾਂਦਾ ਪੀਂਦਾ, ਸੰਸਾਰ ਵਿੱਚ ਵਿਚਰਦਾ, ਇੱਥੋਂ ਤੱਕ ਕਿ ਸੁੱਤੇ ਦੇ ਅੰਦਰ ਵੀ ਪਰਮੇਸ਼ਰ ਦੇ ਨਾਮ ਦੀ ਧੁਨ ਚੱਲ ਰਹੀ ਹੁੰਦੀ ਹੈ। ਜਿਹੜਾ ਸਦਾ ਹੀ ਨਾਮ ਨਾਲ ਜੁੜਿਆ, ਉਹ ਸਾਧ ਸੰਗਤ ਸੁਪਨੇ ਵਿੱਚ ਵੀ, ਨਿੰਦਰਾ ਵਿੱਚ ਵੀ, ਹਰ ਥਾਂ ਤੇ ਨਾਮ ਨਾਲ ਜੁੜਿਆ ਹੈ। ਇਸ ਕਰਕੇ ਗੁਰੂਆਂ ਨੇ ਆਪਾਂ ਨੂੰ ਇੱਕ ਸੰਦੇਸ਼ ਦਿੱਤਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਫਰਮਾਉਂਦੇ ਨੇ, ਕਹਿੰਦੇ, ਸੱਜਣਾ ਗੁਰਮੁਖ ਸਿਉ ਕਰ ਦੋਸਤੀ। ਸੰਤ ਦੇ ਨਾਲ ਦੋਸਤੀ ਪਾ ਲਾ, ਗੁਰਮੁਖ ਨਾਲ ਦੋਸਤੀ ਪਾ ਲਾ, ਉਹਦੀ ਦੋਸਤੀ।